ਉਸ ਕੌਮ ਦੇ ਜਥੇਦਾਰ ਦੇ ਪ੍ਰਤੀ ਸ਼੍ਰੋਮਣੀ ਕਮੇਟੀ ਕੋਲ ਇੰਨੀ ਵੀ ਹਯਾ ਦਇਆ ਨਹੀਂ ਕਿ ਘੱਟੋ ਘੱਟ ਅਸੀਂ ਪੜਚੋਲ ਤਾਂ ਕਰ ਲਈਏ। ਤੁਰੰਤ ਅੰਤਰਿਮ ਕਮੇਟੀ ਦੀ ਮੀਟਿੰਗ ਸੱਦ ਲਓ, ਤੁਰੰਤ ਐਕਸ਼ਨ ਲਓ, ਉੱਥੇ ਸੇਵਾਵਾਂ ਹੋਰ ਬੰਦੇ ਨੂੰ ਦੇ ਦਿਓ। Bibi Jagir Kaur ਨੂੰ ਉਹ ਭੱਦੀ ਸ਼ਬਦਾਵਲੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵਰਤ ਰਿਹਾ, ਗਾਲਾਂ ਵਰ ਕੱਢ ਰਿਹਾ। ਸਧਾਰਨ ਤੋਂ ਸਧਾਰਨ ਬੰਦਾ ਵੀ ਇਹ ਬੋਲੀ ਨਹੀਂ ਵਰਤਦਾ, ਲੇਕਿਨ ਇੱਕ ਵੀ ਮਾਈ ਦੇ ਲਾਲ ਨੇ ਨਹੀਂ ਆਖਿਆ ਵੀ ਹੁਣ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀਏ, ਹੁਣ ਕੋਈ ਨਵਾਂ ਪ੍ਰਧਾਨ ਬਣਾ ਲਈਏ। ਦਰਅਸਲ ਇਹਨਾਂ ਕਮਜ਼ੋਰੀਆਂ ਨੇ ਅਕਾਲੀ ਦਲ ਦਾ ਬੇੜਾ ਗਰਕ ਕੀਤਾ। ਪੰਜ ਸੱਤ ਬੰਦੇ ਨੇ ਜਿਨ੍ਹਾਂ ਨੂੰ ਸੁਖਬੀਰ ਬਾਦਲ ਜਿਨ੍ਹਾਂ ਦੇ ਚੁੰਗਲ ਚੋਂ ਨਿਕਲ ਨਹੀਂ ਸਕਦਾ। ਅੱਗੇ ਨਹੀਂ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਚੰਗਾ ਲੱਗਦਾ ਤੇ ਉਹਨੂੰ ਵੈਸੇ ਹੀ ਗਲ 'ਚ ਸਰੋਪਾ ਪਾ ਕੇ ਤੇ ਉਹਨੂੰ ਘਰੇ ਬਿਠਾ ਦਿੰਦੇ, ਅਗਲਾ ਉਹਦੀ ਇੱਜ਼ਤ ਨਾਲ ਬਹਿ ਤਾਂ ਜਾਂਦਾ, ਪਰ ਤੁਸੀਂ ਅੱਜ ਤੱਕ ਕਿਸੇ ਨੂੰ ਬਹਿਣ ਜੋਗਾ ਵੀ ਨਹੀਂ ਛੱਡਿਆ। ਜਥੇਦਾਰ ਨੇ ਉੱਥੇ ਵੀ ਸੇਵਾਵਾਂ ਨਿਭਾਈਆਂ, ਅਕਾਲ ਤਖਤ ਸਾਹਿਬ ਤੇ ਵੀ ਨਿਭਾਈਆਂ, ਸਾਡੇ ਸ੍ਰੀ ਮੁਕਤਸਰ ਸਾਹਿਬ ਵੀ ਸੇਵਾਵਾਂ ਨਿਭਾਈਆਂ, ਚੜ੍ਹਦੀ ਕਲਾ 'ਚ ਰਹੇ। ਪਰ ਜਦੋਂ ਉਹਨਾਂ ਨੇ ਕੱਲ੍ਹ ਭਰੇ ਮਨ ਨਾਲ ਸਾਰਾ ਰੱਖਿਆ ਵੀ ਅਠਾਰਾਂ ਸਾਲ ਪੁਰਾਣਾ ਇਹ ਕੇਸ ਵੀ ਛੱਡ ਛਡਾਈਆ ਹੋਇਆ ਰਿਸ਼ਤੇਦਾਰ ਦਾ, ਤੇ ਉਹਨਾਂ ਨੇ ਆਖਿਆ ਕਦੇ ਵੀ ਮੈਨੂੰ ਕੋਈ ਸਾਬਤ ਕਰ ਦੇਵੇ, ਜਿਹੜੀ ਮੈਨੂੰ ਸਜ਼ਾ ਲਾਉਣਗਾ ਮੈਂ ਭੁਗਤਣ ਨੂੰ ਤਿਆਰ ਆ। ਮੈਂ ਗੁਰੂ ਦੇ ਦਰ ਤੇ ਖਲੋ ਕੇ ਕਹਿਣਾ, ਉਸ ਕੌਮ ਦੇ ਜਥੇਦਾਰ ਦੇ ਪ੍ਰਤੀ ਸ਼੍ਰੋਮਣੀ ਕਮੇਟੀ ਕੋਲ ਇੰਨੀ ਵੀ ਹਯਾ ਦਇਆ ਨਹੀਂ ਕਿ ਘੱਟੋ ਘੱਟ ਅਸੀਂ ਪੜਚੋਲ ਤਾਂ ਕਰ ਲਈਏ। ਤੁਰੰਤ ਅੰਤਰਿਮ ਕਮੇਟੀ ਦੀ ਮੀਟਿੰਗ ਸੱਦ ਲਓ, ਤੁਰੰਤ ਐਕਸ਼ਨ ਲਓ, ਉੱਥੇ ਸੇਵਾਵਾਂ ਹੋਰ ਬੰਦੇ ਨੂੰ ਦੇ ਦਿਓ, ਇਹਨਾਂ ਨੂੰ ਓਨਾ ਚਿਰ ਘਰੇ ਬਿਠਾ ਦਿਓ। ਇਹ ਕਾਰਵਾਈ ਤਾਂ ਹੋ ਸਕਦੀ ਹੈ, ਲੇਕਿਨ Bibi Jagir Kaur ਨੂੰ ਉਹ ਭੱਦੀ ਸ਼ਬਦਾਵਲੀ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵਰਤ ਰਿਹਾ, ਗਾਲਾਂ ਵਰ ਕੱਢ ਰਿਹਾ। ਸਧਾਰਨ ਤੋਂ ਸਧਾਰਨ ਬੰਦਾ ਵੀ ਇਹ ਬੋਲੀ ਨਹੀਂ ਵਰਤਦਾ, ਲੇਕਿਨ ਇੱਕ ਵੀ ਮਾਈ ਦੇ ਲਾਲ ਨੇ ਨਹੀਂ ਆਖਿਆ ਵੀ ਹੁਣ ਅੰਤਰਿਮ ਕਮੇਟੀ ਦੀ ਮੀਟਿੰਗ ਸੱਦੀਏ, ਹੁਣ ਕੋਈ ਨਵਾਂ ਪ੍ਰਧਾਨ ਬਣਾ ਲਈਏ, ਕੋਈ ਲੱਭ ਲਈਏ। ਦਰਅਸਲ ਇਹਨਾਂ ਕਮਜ਼ੋਰੀਆਂ ਨੇ ਅਕਾਲੀ ਦਲ ਦਾ ਬੇੜਾ ਗਰਕ ਕੀਤਾ। ਪੰਜ ਸੱਤ ਬੰਦੇ ਨੇ ਜਿਨ੍ਹਾਂ ਨੂੰ ਸੁਖਬੀਰ ਬਾਦਲ ਜਿਨ੍ਹਾਂ ਦੇ ਚੁੰਗਲ ਚੋਂ ਨਿਕਲ ਨਹੀਂ ਸਕਦਾ, ਤੇ ਜੇ ਉਹ ਆਖੇ ਨਾ ਵੀ ਇਹਨਾਂ ਬੰਦਿਆਂ ਨਾਲ ਸਾਰਾ ਪੰਥ ਮੇਰੇ ਮਗਰ ਲੱਗ ਜੇ ਤੇ ਪੰਥ ਦੀ ਚੜ੍ਹਦੀ ਕਲਾ ਹੋ ਜਾਵੇ, ਇਹ ਗੱਲ ਤਾਂ ਇਹਨਾਂ ਨੂੰ ਭੁੱਲ ਜਾਣੀ ਚਾਹੀਦੀ ਹੈ। ਨਾ ਅੱਜ ਤੁਹਾਡੀ ਚੜ੍ਹਦੀ ਕਲਾ ਤੇ ਨਾ ਕੱਲ੍ਹ ਤੁਹਾਡੀ ਚੜ੍ਹਦੀ ਕਲਾ। ਲੇਕਿਨ ਮੈਂ ਗਿਆਨੀ ਹਰਪ੍ਰੀਤ ਸਿੰਘ ਦੇ ਮਸਲੇ ਤੇ ਕੌਮਾਂ ਦੇ ਤਖਤਾਂ ਤੇ ਜਥੇਦਾਰਾਂ ਤੇ ਇਹੋ ਜਿਹੇ ਤੁਸੀਂ ਇਲਜ਼ਾਮ ਅਠਾਰਾਂ ਅਠਾਰਾਂ ਸਾਲ ਪੁਰਾਣਾ ਪੈਸੇ ਦੇ ਕੇ, ਲਾਲਚ ਦੇ ਕੇ ਜੋ ਮਰਜ਼ੀ ਕਿਸੇ ਤੋਂ ਕਰਵਾਇਆ ਜਾ ਸਕਦਾ, ਤੁਸੀਂ ਅੱਜ ਕਰਵਾਓ, ਕੋਈ ਗੱਲ ਨਹੀਂ। ਪਰ ਜੇ ਨਹੀਂ ਤੁਹਾਨੂੰ ਗਿਆਨੀ ਹਰਪ੍ਰੀਤ ਸਿੰਘ ਚੰਗਾ ਲੱਗਦਾ ਤੇ ਉਹਨੂੰ ਵੈਸੇ ਹੀ ਉਹਦੀ ਗਲ 'ਚ ਸਰੋਪਾ ਪਾ ਕੇ ਤੇ ਉਹਨੂੰ ਘਰੇ ਬਿਠਾ ਦਿੰਦੇ, ਅਗਲਾ ਉਹਦੀ ਇੱਜ਼ਤ ਨਾਲ ਬਹਿ ਤਾਂ ਜਾਂਦਾ। ਪਰ ਤੁਸੀਂ ਅੱਜ ਤੱਕ ਕਿਸੇ ਨੂੰ ਬਹਿਣ ਜੋਗਾ ਵੀ ਨਹੀਂ ਛੱਡਿਆ, ਕਿਉਂਕਿ ਕਿਉਂਕਿ ਮੈਂ ਤਾਂ ਆਪ ਬੋਲਿਆ ਸੱਚ, ਤੇ ਸੱਚ ਬੋਲਣ ਦੀ ਸਜ਼ਾ ਹੁਣ ਤੱਕ ਸਹਿ ਰਿਹਾ। ਮੈਂ ਤਾਂ ਹਰਿਮੰਦਰ ਸਾਹਿਬ ਵੇਖਿਆ ਨਾ ਕਿ ਕੀ ਉੱਥੇ ਹੋ ਰਿਹਾ, ਕਿਵੇਂ ਮੀਟਿੰਗਾਂ ਹੁੰਦੀਆਂ, ਕਿਵੇਂ ਸਿੰਘ ਸਭਾ ਨਾਲ ਵਰਤਾਓ ਹੋ ਰਿਹਾ, ਕੀ ਉੱਥੇ ਚਮਚਾਗਿਰੀਆਂ ਹੋ ਰਹੀਆਂ। ਫਿਰ ਮੈਂ ਉਹਨਾਂ ਦੇ ਹੱਥ ਠੋਕਾ ਨਾ ਬਣ ਸਕਿਆ ਤੇ ਮੇਰੇ ਹੱਕ ਹਕੂਕ ਸਾਰੇ ਖੋਹ ਲਏ ਸਨ। ਤੇ ਮੈਂ ਅੱਜ ਗੁਰੂ ਰਾਮਦਾਸ ਦਾ ਸ਼ੁਕਰ ਕਰਦਾ ਕਿ ਕੋਈ ਗੱਲ ਨਹੀਂ, ਜਾਨ ਛੁੱਟੀ ਹੈ। ਪਰ ਗਿਆਨੀ ਹਰਪ੍ਰੀਤ ਸਿੰਘ ਨਾਲ ਇਹ ਜੋ ਵਰਤਾਰਾ ਵਰਤ ਰਿਹਾ ਹੈ, ਬਹੁਤ ਮਾੜਾ ਜੀ।
ਸਿੱਖ ਸੰਗਤਾਂ ਤੇ ਆਕਰੋਸ਼ ਹੈ ਕਿ ਅਕਾਲ ਤਖਤ ਦੇ ਜਥੇਦਾਰ ਜਾਂ ਕੋਈ ਤਖਤਾਂ ਦੇ ਜਥੇਦਾਰ ਤੇ ਫੈਸਲਾ ਲੈਣ ਦੇ ਵਿੱਚ ਅਕਾਲੀ ਦਲ ਦਾ ਬੜਾ ਵੱਡਾ ਰੋਲ ਹੈ। ਐਸਜੀਪੀਸੀ ਅਕਾਲੀ ਦਲ ਦਾ ਇੱਕ ਹਿੱਸਾ ਹੈ। ਕਿਤੇ ਅਕਾਲੀ ਦਲ ਦੇ ਪ੍ਰਧਾਨ ਨੂੰ ਸਜ਼ਾ ਲਾਈਏ, ਕਿਤੇ ਇਹਦਾ ਇਨਾਮ ਤੇ ਨਹੀਂ ਮਿਲ ਰਿਹਾ ਜਥੇਦਾਰਾਂ ਨੂੰ?
ਵੇਖੋ, ਭਾਵੇਂ ਕਿੱਡਾ ਵੀ ਕੋਈ ਸੰਸਥਾ ਦਾ ਪ੍ਰਧਾਨ ਹੋਵੇ, ਸ਼੍ਰੋਮਣੀ ਕਮੇਟੀ ਦਾ ਹੋਵੇ, ਸ਼੍ਰੋਮਣੀ ਅਕਾਲੀ ਦਲ ਦਾ ਹੋਵੇ, ਇੱਥੋਂ ਤੱਕ ਕਿ ਦੇਸ਼ ਦਾ ਗ੍ਰਹਿ ਮੰਤਰੀ ਔਰ ਦਿੱਲੀ ਦੇ ਹਾਕਮ ਵੀ ਇਸ ਤਖਤ ਤੇ ਆ ਕੇ ਫੈਸਲੇ ਨੂੰ ਪ੍ਰਵਾਨ ਕਰਦੇ ਰਹੇ। ਤੇ ਜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਸਾਰਿਆਂ ਨੇ ਫੈਸਲਾ ਇਹ ਸੁਣਾਇਆ ਹੈ ਤੇ ਇਹਨਾਂ ਨੇ ਮੰਨਿਆ ਹੈ, ਤੇ ਫਿਰ ਹੁਣ ਤਕਲੀਫ ਕਾਹਦੀ ਹੈ? ਇਹ ਨਹੀਂ ਸੀ ਹੋਣਾ ਚਾਹੀਦਾ।